ਬਦਲੇ ਨਹੀਂ, ਬਹੁਤ ਤਰ੍ਹਾਂ ਦੇ ਲਾਲਚ ਦਿੱਤੇ ਗਏ, ਮੁੱਖ ਮੰਤਰੀ ਬਣਾਉਣ ਦੀਆਂ ਉਹਨਾਂ ਕੋਲੇ ਆਫਰਾਂ ਆਈਆਂ, ਲਾਲਚ ਦਿੱਤੇ ਗਏ, ਪਰ ਉਹ ਆਪਣੇ ਸਿਰੜ ਤੋਂ, ਆਪਣੇ ਸਿਦਕ ਤੋਂ, ਆਪਣੇ ਅਕੀਦੇ ਤੋਂ ਡੋਲੇ ਨਹੀਂ ਕਦੇ। ਸੋ ਉਹਨਾਂ ਦਾ ਇਹ ਦੋਹਤਾ ਭਾਈ ਤੇ ਸ਼ਹੀਦ ਬਾਬਾ ਦੀਪ ਸਿੰਘ ਦੀ ਨੌਵੀਂ ਪੀੜ੍ਹੀ ਚੋਂ ਇਹ ਨੌਜਵਾਨ ਹੈ। ਸੋ ਸਾਰਿਆਂ ਨੂੰ ਆਪਾਂ ਮੌਕਾ ਦੇ ਕੇ ਦੇਖਿਆ। ਸੋ ਜ਼ਰੂਰ ਅਸੀਂ ਅਪੀਲ ਕਰਨ ਆਏ ਹਾਂ, ਬੇਨਤੀ ਕਰਨ ਆਏ ਹਾਂ ਕਿ ਚੋਣ ਨਿਸ਼ਾਨ ਬਾਲਟੀ ਹੈ, 20 ਤਰੀਕ ਨੂੰ ਯਾਦ ਰੱਖਿਓ, ਚੇਤੇ ਰੱਖਿਓ ਤੇ ਮੇਰੀਆਂ ਕਹੀਆਂ ਹੋਈਆਂ ਗੱਲਾਂ ਦੇ ਉੱਤੇ ਅਮਲ ਕਰਿਓ, ਕਿਉਂਕਿ ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ। ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਅਖੀਰ ਤੇ ਬੇਨਤੀ ਕਰਦਾ ਤੁਹਾਡੇ, ਅਸੀਂ ਜਿਵੇਂ ਬੁੱਢੇ ਦਰਿਆ ਦਾ 7-8 ਸਾਲ ਤੋਂ ਮਸਲਾ ਚੱਕਿਆ ਹੋਇਆ ਲੜ ਰਹੇ ਹਾਂ, ਬੁੱਢੇ ਦਰਿਆ ਦੇ ਰਾਹੀਂ ਸਤਲੁਜ ਦੇ ਵਿੱਚ ਜ਼ਹਿਰ ਪਾਈ ਜਾ ਰਹੀ ਹੈ, ਕੈਮੀਕਲ ਫੈਕਟਰੀਆਂ ਦਾ ਪਾਇਆ ਜਾ ਰਿਹਾ, ਜਿਹਦੇ ਨਾਲ ਸਾਰਾ ਦੱਖਣੀ ਮਾਲਵਾ, ਸਾਰੇ 7-8 ਜ਼ਿਲ੍ਹੇ ਬੁਰੀ ਤਰ੍ਹਾਂ ਪੀੜਤ ਨੇ ਕੈਂਸਰ ਤੋਂ, ਕਾਲੇ ਪੀਲੀਏ ਤੋਂ। ਉਹ ਵੀ ਅਸੀਂ 3 ਦਸੰਬਰ ਨੂੰ ਬੰਨ੍ਹ ਮਾਰਨ ਜਾ ਰਹੇ ਹਾਂ, ਉੱਥੇ ਵੀ ਸਾਡੇ ਨਾਲ ਆ ਕੇ ਖੜ੍ਹੇ ਹੋ। ਤੁਸੀਂ ਇਹ ਨਾ ਸੋਚੋ ਵੀ ਅਸੀਂ ਲੁਧਿਆਣੇ ਤੋਂ ਕੀ ਲੈਣਾ ਹੈ, ਅਸੀਂ ਤਾਂ ਬਰਨਾਲੇ 'ਚ ਬੈਠੇ ਹਾਂ, ਅਸੀਂ ਤਾਂ ਸਤਲੁਜ ਦਾ ਪਾਣੀ ਨਹੀਂ ਪੀਂਦੇ। ਤੁਹਾਡੇ ਨੇੜੇ ਫੈਕਟਰੀ ਆ ਟਰਾਈਡੈਂਟ ਧੌਲੇ, ਸੂਆ ਪਾਣੀ ਦਾ ਵੜਦਾ ਸੂਆ, ਉਹ ਪਾਣੀ।
ਇਹਨਾਂ ਨਿਆਣਿਆਂ ਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ? ਕੋਈ ਹੈਗਾ ਤੁਹਾਡੇ ਕੋਲੇ ਕੋਈ ਪਲਾਨ? ਹਾਂਜੀ, ਆਹ ਨਿਆਣਿਆਂ ਨੂੰ ਕਿਵੇਂ ਬਚਾ ਸਕਦੇ ਦੱਸੋ? ਇਹ 3-4 ਸਾਲਾਂ ਦੇ ਨਿਆਣੇ ਹੈ, 10-12 ਸਾਲਾਂ 'ਚ ਇਹਨਾਂ ਦੀ ਜਵਾਨੀ ਫੁੱਟ ਜਾਣੀ ਹੈ। ਫੇਰ ਕੀ ਗਾਰੰਟੀ ਹੈ ਕਿ ਇਹ ਚਿੱਟਾ ਲਾਉਣਗੇ ਜਾਂ ਨਾ ਲਾਉਣਗੇ? ਦੱਸੋ ਕਿਵੇਂ ਬਚਾਓਗੇ? ਕੋਈ ਤਾਂ ਦੱਸੋ ਜੀ। ਨਹੀਂ ਬਚਾਇਆ ਜਾ ਸਕਦਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਅਸੀਂ ਜਿਹੜੀ ਆ ਮੁਹਿੰਮ ਚਲਾਈ ਹੈ ਆਪਣਾ ਮੂਲ ਪਹਿਚਾਨ, ਤੁਹਾਡੇ ਇੱਥੇ ਨਗਰ 'ਚ ਆਪਾਂ ਸਮਾਗਮ ਕੀਤਾ ਸੀਗਾ ਕਿ ਨਹੀਂ ਕੀਤਾ ਸੀ? ਕੀਤਾ ਸੀ। ਅਸੀਂ ਆਪਦੇ ਬੱਚਿਆਂ ਨੂੰ ਬਾਣੀ ਨਾਲ ਜੋੜਨਾ, ਅਸੀਂ ਬੱਚਿਆਂ ਨੂੰ ਗੁਰਮਤਿ ਤੇ ਨਿਤਨੇਮ ਦੀ ਸੰਥਿਆ ਰਾਹੀਂ ਉਹਨਾਂ ਨੂੰ ਵਿੱਦਿਆ ਹਾਸਲ ਕਰਾਉਣੀ ਹੈ। ਕਰਾ ਸਕਦੇ ਹਾਂ ਕਿ ਨਹੀਂ ਕਰਾ ਸਕਦੇ? ਪਿੰਡ 'ਚ ਗੁਰੂ ਘਰ ਕਿੰਨੇ ਹੈ? ਇੱਕ ਗੁਰੂ ਘਰ ਹੈ। ਉੱਥੇ ਜਿਹੜੇ ਪਾਠੀ ਸਿੰਘ ਸਾਹਿਬ ਨੇ ਉਹਨਾਂ ਨਾਲ ਲੱਗ ਕੇ 100 ਬੱਚਾ ਹੋ ਗਿਆ। ਬਹੁਤ ਵੱਡੀ ਇਹ ਤੁਹਾਡੀ ਮਿਹਨਤ ਹੈ, ਪਰ ਜਿੰਨੇ ਹੋਰ ਬੱਚੇ ਹੈ ਉਹਨਾਂ ਨੂੰ ਵੀ ਅਸੀਂ ਨਾਲ ਜੋੜਨਾ। ਗੁਰੂ ਮਹਾਰਾਜ ਕੀ ਆਖਦੇ ਆ? ਗੁਰੂ ਮਹਾਰਾਜ ਨੇ ਕਿਹਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਮਤਲਬ ਗੁਰੂ ਮਹਾਰਾਜ ਸਾਡੇ ਵਿੱਚ ਵਸਦੇ। ਜੇ ਗੁਰੂ ਮਹਾਰਾਜ ਸਾਡੇ ਵਿੱਚ ਵਸਦੇ ਆ, ਮੇਰੀ ਗੱਲ ਸੁਣਿਓ ਇੱਕ ਮਿੰਟ। ਜੇ ਬੀਬੀ ਜੀ ਤੁਸੀਂ ਆਪਦੇ ਬੱਚਿਆਂ ਨੂੰ ਬਾਣੀ ਨਾਲ ਜੋੜੋਗੇ ਤੇ ਜਦੋਂ ਤੁਹਾਡੇ ਬੱਚੇ ਤੁਹਾਡੇ ਨਾਲ ਗੱਲਬਾਤ ਕਰਨਗੇ, ਜਦੋਂ ਤੁਹਾਡੇ ਬੱਚੇ ਸਮਾਜ 'ਚ ਵਿਚਰਨਗੇ, ਜਦੋਂ ਤੁਹਾਡੇ ਬੱਚੇ ਕੋਈ ਕੰਮ ਕਰਨਗੇ, ਉਹਨਾਂ ਦੇ ਬੋਲਾਂ 'ਚੋਂ, ਉਹਨਾਂ ਦੇ ਕੰਮਾਂ 'ਚੋਂ ਐ ਮਹਿਸੂਸ ਹੋਊਗਾ ਅਗਲੇ ਬੰਦੇ ਨੂੰ ਕਿ ਇਹਨਾਂ ਵਿੱਚੋਂ ਰੱਬ ਬੋਲ ਰਿਹਾ ਹੈ, ਇਹਨਾਂ ਨੂੰ ਰੱਬ ਇਹ ਕੰਮ ਕਰਾ ਰਿਹਾ।
ਜਦੋਂ ਮਾਨਸਿਕ ਤੌਰ ਤੇ ਤੁਹਾਡੇ ਬੱਚੇ ਤਗੜੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਕੋਲੇ ਕੋਈ ਨਾ ਨਾਰਾ ਨਾ ਲਾਰਾ। ਜੇ ਸਾਨੂੰ ਜਿਤਾਓਗੇ, ਤੁਹਾਡੇ ਜਿਹੜੇ ਕੰਮ ਹੋਣਗੇ ਉਹ ਠਾਹ ਠਾਹ ਕੰਮ ਹੋਣਗੇ। ਸਾਡੀ ਪਾਰਟੀ ਨਾ ਪੈਸਾ ਦਵਾਏ ਕਿਸੇ ਅਫਸਰ ਨੂੰ, ਨਾ ਖਾਈਏ ਤੇ ਨਾ ਖਾਣ ਦਈਏ। ਸਾਧ ਸੰਗਤ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਭੋਲਾ ਸਿੰਘ ਦਾ ਧੰਨਵਾਦ, ਸਰਦਾਰ ਮਹਿੰਦਰ ਸਿੰਘ ਦਾ ਧੰਨਵਾਦ, ਸਾਜਵੀ ਸਾਹਿਬ ਦਾ ਧੰਨਵਾਦ, ਢੈਬੀ ਸਾਹਿਬ ਦਾ ਧੰਨਵਾਦ, ਸਾਰੇ ਨੌਜਵਾਨ ਜਿੰਨੇ ਆਏ ਨੇ ਸਾਰਾ ਧੰਨਵਾਦ। ਧੰਨਵਾਦ ਸਾਰੀ ਸੰਗਤ ਦਾ, ਨੌਜਵਾਨਾਂ ਦਾ, ਮਾਵਾਂ ਭੈਣਾਂ ਦਾ, ਜਿਹੜੇ ਲੰਬੇ ਸਮੇਂ ਤੋਂ ਬੈਠੇ ਆ। ਬੋਲੇ ਸੋ ਨਿਹਾਲ। ਹੁਣ ਲੱਡੂ ਵਰਤਾਏ ਜਾਣਗੇ। ਸਾਧ ਸੰਗਤ, ਸਾਨੂੰ ਤੁਹਾਡੇ ਤੇ ਆਸ ਹੈ, ਮਾਣ ਹੈ। ਅਸੀਂ ਆਪਦੇ ਵਿਚਾਰ ਤੁਹਾਡੇ 'ਚ ਰੱਖ ਕੇ ਤੇ ਸਾਡੀ ਪਾਰਟੀ 20 ਤਰੀਕ ਨੂੰ ਤੁਸੀਂ ਭਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਰੋਪਾ ਭੋਲਾ ਸਿੰਘ ਜੀ ਭੇਟ ਕਰਨਗੇ ਮਹਿੰਦਰ ਸਿੰਘ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੀ ਟੀਮ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ, ਮੇਰੀ ਸਤਿਕਾਰਯੋਗ ਮਾਵਾਂ ਦਾ ਧੰਨਵਾਦ, ਬਚਵਾਨ ਸਾਹਿਬ ਜੀ ਧੰਨਵਾਦ, ਟੈਪੀ ਸਾਹਿਬ ਦਾ ਧੰਨਵਾਦ।
ਦੇਖਿਓ ਭਾਈ ਜੁੱਤੀਆਂ।